ਅਸੀਂ ਇਹਨੂੰ ਸਾਰੇ ਡਾਕਟਰ ਤੋਂ ਟੈਸਟ ਕਰਾਇਆ ਕਿ ਕੀ ਪ੍ਰੋਬਲਮ ਹੈ, ਮਗਰ ਬਿਮਾਰੀ ਪਕੜ 'ਚ ਨਹੀਂ ਆ ਰਹੀ ਸੀ, ਜਦਕਿ ਸਾਰੇ ਅੱਛੇ ਡਾਕਟਰਾਂ ਦਾ ਟੈਸਟ ਕਰਾਇਆ ਗਿਆ ਸੀ। ਜਿੱਥੇ ਦਵਾ ਨਹੀਂ, ਉੱਥੇ ਦੁਆ ਕੰਮ ਆਉਂਦੀ ਹੈ। ਤੇ ਅਸੀਂ ਇਹਨੂੰ ਫਤਿਹਗੜ੍ਹ ਸਾਹਿਬ ਮੱਥਾ ਟਿਕਾਣ ਲਈ ਤੀਹ ਸਤੰਬਰ ਨੂੰ ਲੈ ਗਏ ਦੋ ਹਜ਼ਾਰ ਅਠਾਰਾਂ ਨੂੰ। ਉੱਥੇ ਜਾ ਕੇ ਇਹਨੇ ਜਿਵੇਂ ਮੱਥਾ ਟੇਕਿਆ ਤੇ ਇਹਨੇ ਸਡਨਲੀ ਕਿਹਾ ਕਿ ਮੰਮਾ, ਮੈਨੂੰ ਕੁਝ ਦਿਖ ਨਹੀਂ ਰਿਹਾ। ਸਾਨੂੰ ਲੱਗਿਆ ਸਾਢੇ ਤਿੰਨ ਸਾਲ ਦਾ ਬੱਚਾ ਹੈ, ਮਜ਼ਾਕ ਕਰਦਾ ਹੈ। ਲਾਈਨ ਅਪ ਕੀਤਾ ਤੇ ਅਸੀਂ ਇਹਨੂੰ ਮੁੰਬਈ ਹਸਪੀਟਲ ਲੈ ਗਏ, ਬੰਬੇ ਹਸਪੀਟਲ ਲੈ ਗਏ ਸੀ। ਉੱਥੇ ਡਾਕਟਰ ਨਰੇਸ਼ ਬਿਆਨੀ ਜੀ ਸੀ, ਉਹਨਾਂ ਨੇ ਇਹਦਾ ਬਾਇਓਪਸੀ ਕੀਤੀ, ਜਿਹਦੇ ਸਾਨੂੰ ਪਤਾ ਲੱਗਿਆ ਕਿ ਇਹ ਇਹਨੂੰ ਬਰਕਿਟਸ ਲਿੰਫੋਮਾ ਹੈ ਫੋਰਥ ਸਟੇਜ ਔਰ ਇਹ ਉਸ ਤੋਂ ਸਫਰ ਕਰ ਰਿਹਾ ਹੈ, ਜਿਸ ਕਰਕੇ ਇਹਦੀ ਆਪਟੀਕਲ ਨਰਵਸ ਡੈਮੇਜ ਹੋ ਚੁੱਕੀਆਂ ਨੇ, ਉਹਨੇ ਕੰਪਰੈਸ ਕਰਤਾ ਸੀ। ਸਰ, ਇਹ ਵਾਲੀ ਜਗ੍ਹਾ ਤੇ, ਇਹਦੇ ਮੱਥੇ ਵਾਲੀ ਜਗ੍ਹਾ ਤੇ ਪੰਜ ਰੁਪਏ ਦੇ ਸਿੱਕੇ ਦੇ ਜਿੰਨਾ ਵੱਡਾ ਟਿਊਮਰ ਸੀ। ਮਹਾਰਾਸ਼ਟਰ ਸੀ, ਉੱਥੇ ਸਰਦਾਰ ਬੰਦੇ ਘੱਟ ਹੁੰਦੇ ਸੀ ਤੇ ਉਹਨਾਂ ਨੇ ਇਹਨੂੰ ਦੇਖਣਾ ਔਰ ਵਾਕਈ ਇਹ ਬਹੁਤ ਕਿਊਟ ਸੀ ਬਚਪਨ 'ਚ ਤੇ ਹੋਰ ਕਿਊਟ ਸੀ। ਤੇ ਹਰ ਡਾਕਟਰ, ਹਰ ਸਿਸਟਰ ਨੇ ਇਹਦੇ ਨਾਲ ਮਜ਼ਾਕ ਕਰਨਾ, ਮਖੌਲ ਕਰਨਾ, "इतने क्यूट सरदार जी हो, कहाँ से आए हो?" तो ही यूज्ड टू से, "मैं पंजाब से आया हूँ।" "पंजाब से महाराष्ट्र क्या करने आए हो?" "मैं Salman Khan से मिलने आया हूँ।" ਕਿਉਂਕਿ ਇਹ ਬਚਪਨ ਤੋਂ Salman Khan ਦਾ ਬਹੁਤ ਵੱਡਾ ਫੈਨ ਸੀ। ਇਹਦੀ ਵੀਡੀਓ ਬਣਾ ਬਣਾ ਕੇ ਕਿਸੇ ਨੇ ਉੱਥੇ ਭੇਜੀ ਕਿ ਸਰ, ਇੱਕ ਬੱਚਾ ਪੰਜਾਬ ਤੋਂ ਆਇਆ ਹੈ, ਬਹੁਤ ਛੋਟਾ ਕਿਊਟ ਸਰਦਾਰ ਜੀ ਹੈ, he is big fan of yours ਔਰ ਉਹ ਆਪਣੀ ਕੀਮੋ ਵੀ ਕਰਾਂਦਾ ਤੇ ਇਹੀ ਕਹਿੰਦਾ ਕਿ ਮੈਂ ਇਧਰ Salman Khan ਸਰ ਸੇ ਮਿਲਨੇ ਕੇ ਆਇਆ ਹੂੰ। ਤੇ ਸਰ ਨੇ ਜਦੋਂ ਦੇਖਿਆ ਕਿ ਇੱਕ ਬੱਚਾ ਇੰਨਾ ਪੇਨ ਲੈ ਰਿਹਾ ਹੈ ਔਰ ਸਿਰਫ ਇਸ ਉਮੀਦ 'ਚ ਲੈ ਰਿਹਾ ਕਿ ਅੱਜ ਨਹੀਂ ਤੇ ਕੱਲ ਸਲਮਾਨ ਸਰ ਮੈਨੂੰ ਜ਼ਰੂਰ ਮਿਲਣ ਆਣਗੇ, ਤੇ ਉਹ ਆਪਣੀ ਕਾਈਂਡਨੈਸ ਦਿਖਾਉਂਦੇ ਹੋਏ ਸਰ ਜਗਨਵੀਰ ਨੂੰ ਮਿਲਣ ਲਈ ਆਏ। ਤੇ ਬੜੇ ਹੀ ਸਾਧਾਰਨ ਰੂਪ ਚ ਸਰ ਕਦੋਂ ਇਹਦੇ ਬੈੱਡ ਦੇ ਬਗਲ ਤੇ ਆ ਕੇ ਖੜੇ ਹੋ ਗਏ, ਕਹਿੰਦੇ, "पहचाना मैं कौन?" ਇਹ ਕਹਿੰਦੇ, "ਨਹੀਂ।" ਕਹਿੰਦੇ, "जिससे मिलने के लिए सरदार जी ऐसे तो हल्ला करते हो कि मैं बॉम्बे किससे मिलने आया हूँ।" ਤੇ ਇਹ ਬੜਾ ਖੁਸ਼ ਹੋ ਗਿਆ, "ਸਲਮਾਨ ਸਰ ਹੋ ਆਪ, ਸਲਮਾਨ ਸਰ?" ਕਿਉਂਕਿ ਇਹ ਦੇਖ ਨਹੀਂ ਸਕਦਾ ਸੀ ਉਸ ਵੇਲੇ ਬਿਲਕੁਲ ਵੀ, ਜ਼ੀਰੋ ਵਿਜ਼ਨ ਸੀ ਇਹਦੀ। ਤੇ ਸਰ ਕਹਿੰਦੇ, "ਹਾਂ।" ਕਹਿੰਦੇ, "विश्वास कैसे करूँ?" ਸਰ ਕਹਿੰਦੇ, "जो बोलो करके दिखाऊंगा।" ਤੇ ਇਹਨੇ ਸਰ ਦੇ ਡੋਲੇ ਓਲੇ ਛੂਏ।
उन्होंने बुलाया था मुझे अपने घर अ, शाम को चार बजे। उनके घर पे उन- जैसे ही गया, उन्होंने मुझे टी शर्ट दी, एक तो ये वाली बीइंग ह्यूमन की, और पैंट्स दी दो, और एक और टी शर्ट दी।
ਸਭ ਤੋਂ ਜ਼ਿਆਦਾ ਵਿਸ਼ਵਾਸ ਗੁਰੂ ਰਾਮਦਾਸ ਜੀ ਤੇ ਸੀ ਔਰ ਕਹਿੰਦੇ ਜਦੋਂ ਵਿਸ਼ਵਾਸ ਰੱਖਦੇ ਨਾ, ਜਾਂ ਵਿਸ਼ਵਾਸ ਹੁੰਦਾ ਜਾਂ ਕਿੰਤੂ ਪਰੰਤੂ ਹੁੰਦਾ। ਤੇ ਅਸੀਂ ਬਸ ਇਹੀ ਚੀਜ਼ ਸੋਚੀ ਸੀ ਕਿ ਜਿੰਨੇ ਸਵਾਸ ਲਿਖਾ ਕੇ ਆਏ ਆ, ਜਾਣਾ ਕਿਸੇ ਨੇ ਹੁੰਦਾ। ਭਾਈ ਸਾਹਿਬ, ਅਚਾਨਕ ਐਕਸੀਡੈਂਟ ਹੁੰਦਾ, ਬੰਦਾ ਨਿਕਲ ਜਾਂਦਾ, ਪੂਰੀ ਦੀ ਪੂਰੀ ਫੈਮਿਲੀ ਤਬਾਹ ਹੋ ਜਾਂਦੀ ਹੈ।
राई का पहाड़ बना देना या बड़े से पहाड़ का राई बना देना, ਜਗਨਵੀਰ ਕੀ ਵਾਰੀ ਵਹੀ ਹੁਆ ਹੈ ਕਿ ਉਹਦੇ ਕਰਮਾਂ ਸੀ, ਉਹਨੇ ਭੋਗਣੇ ਸੀ, ਮਗਰ ਉਹਨਾਂ ਨੇ ਆਪ ਹੱਥ ਰੱਖ ਕੇ ਪਰਮਾਤਮਾ ਨੇ ਉਹਦੇ ਚੋਂ ਕੱਢਤਾ ਤੇ ਤੱਤੀ ਵਾ ਨਹੀਂ ਲੱਗਣ ਦਿੱਤੀ।
ਅਜੇ ਵੀ ਉਹ ਸੀਨ ਨਹੀਂ ਭੁੱਲਦੇ ਮੈਨੂੰ ਤਾਂ ਉਹ ਅਜੇ ਵੀ। ਪਰ ਇਹ ਆ ਭਰਾਵਾਂ ਮੈਨੂੰ ਬਹੁਤ ਜ਼ਿਆਦਾ, ਮੈਂ ਕਹਿੰਦੀ ਹਾਂ ਗੁਰਦੁਆਰੇ ਜਾ ਕੇ ਰੋਂਦੀ ਹੁੰਦੀ ਸੀ ਕਿ ਬਾਬਾ ਜੀ ਹੁਣ ਤਾਂ ਠੀਕ ਕਰ ਦਿਓ ਉਹਨੂੰ।
ਕੋਈ ਤੁਹਾਡੀ ਟੈਨਸ਼ਨ ਹੁੰਦੀ ਨਹੀਂ ਸੀ ਜਦੋਂ
ਤੇ ਮੈਨੂੰ ਤਾਂ ਪੇਕਿਆਂ ਦਾ ਸਹਾਰਾ ਬਹੁਤ ਜ਼ਿਆਦਾ ਸੀ। ਭਰਜਾਈਆਂ ਨੇ ਮੈਂ ਰੋਟੀ ਮੈਂ ਸੱਤ ਮਹੀਨੇ ਬਿਲਕੁਲ ਆਪਣੇ ਘਰ ਨਹੀਂ ਵੀ ਬਿਲਕੁਲ ਕੁਛ ਬਣਾਈ ਕਦੀ।
ਖੁਸ਼ੀ ਦੇ ਹੰਝੂ ਆ ਰਹੇ ਆ?
ਆਹ ਹੋਰ ਤਾਂ ਖੁਸ਼ੀ ਦੇ ਕਦੀ ਕਿਸੇ ਵੱਲੋਂ ਆ ਜਾਣੀ, ਕਦੀ ਕਿਸੇ ਵੱਲੋਂ ਆ ਜਾਣੀ।
ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਸ ਨੇ ਇੱਕ ਜੰਗ ਜਿੱਤੀ ਆ, ਉਹ ਜੰਗ ਹੈ ਕੈਂਸਰ ਦੀ। ਸੋ ਮੇਰੇ ਨਾਲ ਜਗਨਵੀਰ ਮੌਜੂਦ ਹੈਗਾ ਵਾ, ਪੂਰਾ ਪਰਿਵਾਰ ਸਾਡੇ ਨਾਲ ਮੌਜੂਦ ਹੈਗਾ ਵਾ। ਕੀ ਹੋਇਆ ਸੀਗਾ, ਕਿਸ ਤਰ੍ਹਾਂ ਇਸ ਬਿਮਾਰੀ ਦਾ ਪਤਾ ਲੱਗਾ ਇਸ ਪਰਿਵਾਰ ਨੂੰ, ਤਾਂ ਅੱਜ ਇਹ ਜੰਗ ਜਿੱਤ ਕੇ ਹੱਸਦਾ ਖੇਡਦਾ ਬੱਚਾ ਸਾਡੇ ਵਿੱਚ ਹੈਗਾ ਵਾ, ਪੂਰੀ ਗੱਲਬਾਤ ਕਰਾਂਗੇ। ਔਰ ਦੱਸ ਦਈਏ ਕਿ Salman Khan ਵੀ ਇਸ ਬੱਚੇ ਦਾ ਪੂਰਾ ਫੈਨ ਹੈਗਾ ਵਾ। ਮੈਡਮ, ਕਿਸ ਤਰ੍ਹਾਂ ਪਤਾ ਲੱਗਾ ਸੀ ਕਿ ਬੱਚੇ ਨੂੰ ਇਹ ਪ੍ਰੋਬਲਮ ਹੈਗੀ ਆ, ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਇਲਾਜ ਸ਼ੁਰੂ ਕਰਾਇਆ ਬੱਚੇ ਦਾ?
ਸਰ, ਇੱਕ ਸਪਟੈਂਬਰ ਦੋ ਹਜ਼ਾਰ ਅਠਾਰਾਂ ਚ ਥੋੜਾ ਥੋੜਾ ਜਗਨਵੀਰ ਬਿਮਾਰ ਰਹਿਣ ਲੱਗ ਗਿਆ ਸੀ, ਜਿਸ ਕਰਕੇ ਅਸੀਂ ਇਹਨੂੰ ਸਾਰੇ ਡਾਕਟਰ ਤੋਂ ਇਹਦਾ ਟੈਸਟ ਕਰਾਇਆ ਕਿ ਕੀ ਪ੍ਰੋਬਲਮ ਹੈ, ਮਗਰ ਬਿਮਾਰੀ ਪਕੜ 'ਚ ਨਹੀਂ ਆ ਰਹੀ ਸੀ, ਜਦਕਿ ਸਾਰੇ ਅੱਛੇ ਡਾਕਟਰਾਂ ਦਾ ਟੈਸਟ ਕਰਾਇਆ ਗਿਆ ਸੀ। ਫਿਰ ਮੇਰੇ ਮਦਰ ਇਨ ਲਾਅ ਔਰ ਸਾਡੀ ਪੂਰੀ ਫੈਮਿਲੀ ਪਰਮਾਤਮਾ ਨੂੰ ਬਹੁਤ ਮੰਨਦੀ ਹੈ। ਅਸੀਂ ਕਿ ਚਲੋ ਜਿੱਥੇ ਦਵਾ ਨਹੀਂ ਉੱਥੇ ਦੁਆ ਕੰਮ ਆਉਂਦੀ ਹੈ, ਤੇ ਅਸੀਂ ਇਹਨੂੰ ਫਤਿਹਗੜ੍ਹ ਸਾਹਿਬ ਮੱਥਾ ਟਿਕਾਣ ਲਈ ਤੀਹ ਸਪਟੈਂਬਰ ਨੂੰ ਲੈ ਗਏ ਦੋ ਹਜ਼ਾਰ ਅਠਾਰਾਂ ਨੂੰ। ਉੱਥੇ ਜਾ ਕੇ ਇਹਨੇ ਜਿਵੇਂ ਮੱਥਾ ਟੇਕਿਆ ਤੇ ਇਹਨੇ ਸਡਨਲੀ ਕਿਹਾ ਕਿ ਮੰਮਾ, ਮੈਨੂੰ ਕੁਝ ਦਿਖ ਨਹੀਂ ਰਿਹਾ। ਸਾਨੂੰ ਲੱਗਿਆ ਸਾਢੇ ਤਿੰਨ ਸਾਲ ਦਾ ਬੱਚਾ ਹੈ, ਮਜ਼ਾਕ ਕਰਦਾ ਹੈ।
ਮੱਥਾ ਟੇਕਣ ਤੋਂ ਬਾਅਦ ਤੁਰੰਤ ਬਾਅਦ ਕਹਿ ਕੇ ਦਿਖ ਨਹੀਂ ਰਿਹਾ?
ਹਾਂਜੀ ਹਾਂਜੀ, ਤੁਰੰਤ ਤੁਰੰਤ ਬਾਅਦ ਕਹਿੰਦਾ ਮੈਨੂੰ ਦਿਖ ਨਹੀਂ ਰਿਹਾ। ਸਾਨੂੰ ਲੱਗਿਆ ਬੱਚਾ ਹੈ, ਜੋਲੀ ਨੇਚਰ ਦਾ, ਮਜ਼ਾਕ ਕਰਦਾ ਹੋਏਗਾ, ਮਗਰ ਅਸੀਂ ਦੋ ਤੋਂ ਤਿੰਨ ਮਿੰਟ ਬਸ ਆਬਜ਼ਰਵ ਕੀਤਾ ਮੈਂ ਔਰ ਮੇਰੇ ਹਸਬੰਡ ਨੇ, ਤੇ ਸਾਨੂੰ ਲੱਗਿਆ ਕਿ ਵਾਕਈ ਇਹਨੂੰ ਕੋਈ ਤਕਲੀਫ ਆ ਗਈ ਹੈ। ਤੇ ਅਸੀਂ ਇਹਨੂੰ ਤੁਰੰਤ ਉਧਰੋਂ ਲੈ ਕੇ ludhiana ਸ਼ਹਿਰ ਦੇ ਬਹੁਤ ਜਾਨੀ ਮਾਨੀ ਹਸਪਤਾਲ 'ਚ ਲੈ ਗਏ। ਉੱਥੇ ਇਹਦੇ ਟੈਸਟ ਹੋਏ, ਸਭ ਹੋਇਆ। ਉਹਨਾਂ ਨੇ ਕਿਹਾ ਕਿ ਜਸਟ ਨਰਵ ਕੰਪਰੈਸ ਹੋਈ ਹੈ, ਹੋਰ ਕੋਈ ਦਿੱਕਤ ਨਹੀਂ ਹੈ। ਮਗਰ ਸਾਨੂੰ ਪਰਮਾਤਮਾ ਦਾ ਰੂਪ ਬਣ ਕੇ ਉੱਥੇ ਦੇ ਕੋਈ ਰੈਜ਼ੀਡੈਂਟ ਡਾਕਟਰ ਦਾ ਕਾਲ ਆ ਗਿਆ ਤੇ ਉਹਨੇ ਕਿਹਾ ਮੇਰਾ ਨਾਂ ਨਾ ਲਿਓ, ਮਗਰ ਤੁਹਾਡਾ ਬੱਚਾ ਬਹੁਤ ਵੱਡੀ ਪ੍ਰੋਬਲਮ ਫੇਸ ਕਰ ਰਿਹਾ ਜਿਹਦਾ ਇਲਾਜ ਇੱਥੇ ਨਹੀਂ ਹੈ, ਤੇ ਤੁਸੀਂ ਇਹਨੂੰ ਤੁਰੰਤ ਫਲਾਈਂਗ ਮੋਡ 'ਚ ਇਹਨੂੰ ਨਾਲੋਂ ਨਾਲ ਮੁੰਬਈ, ਦਿੱਲੀ ਕੋਈ ਵੱਡੀ ਜਗ੍ਹਾ ਲੈ ਜਾਓ। ਤੇ ਸਾਡਾ ਸਬਬ ਬਣਿਆ, ਅਸੀਂ ਲਾਈਨ ਅਪ ਕੀਤਾ ਤੇ ਅਸੀਂ ਇਹਨੂੰ ਮੁੰਬਈ ਹਸਪੀਟਲ ਲੈ ਗਏ। ਬੰਬੇ ਹਸਪੀਟਲ ਲੈ ਗਏ ਸੀ। ਉੱਥੇ ਡਾਕਟਰ ਨਰੇਸ਼ ਬਿਆਨੀ ਜੀ ਸੀ, ਉਹਨਾਂ ਨੇ ਇਹਦਾ ਬਾਇਓਪਸੀ ਕੀਤੀ, ਜਿਹਦੇ ਸਾਨੂੰ ਪਤਾ ਲੱਗਿਆ ਕਿ ਇਹ ਇਹਨੂੰ ਬਰਕਿਟਸ ਲਿੰਫੋਮਾ ਹੈ ਫੋਰਥ ਸਟੇਜ, ਔਰ ਇਹ ਉਸ ਤੋਂ ਸਫਰ ਕਰ ਰਿਹਾ ਹੈ, ਜਿਸ ਕਰਕੇ ਇਹਦੀ ਆਪਟੀਕਲ ਨਰਵਸ ਡੈਮੇਜ ਹੋ ਚੁੱਕੀਆਂ ਨੇ, ਉਹਨੇ ਕੰਪਰੈਸ ਕਰਤਾ ਸੀ। ਸਰ, ਇਹ ਵਾਲੀ ਜਗ੍ਹਾ ਤੇ, ਇਹਦੇ ਮੱਥੇ ਵਾਲੀ ਜਗ੍ਹਾ ਤੇ ਪੰਜ ਰੁਪਏ ਦੇ ਸਿੱਕੇ ਦੇ ਜਿੰਨਾ ਵੱਡਾ ਟਿਊਮਰ ਸੀ।
ਓਕੇ।
ਇਹ ਵਿੱਚ ਕਰ ਜਿਵੇਂ
ਤੇ ਜੋ ਮੱਥੇ ਵਾਲੀ ਜਗ੍ਹਾ ਤੇ ਸਰ, ਜੋ ਕਿ ਸਰ ਨੇ ਬਹੁਤ ਹੀ ਖੂਬੀ ਨਾਲ ਬਿਨਾਂ ਕੋਈ ਆਪਰੇਸ਼ਨ ਕੀਤੇ, ਕੁਝ ਕੀਤੇ, ਅੱਸੀ ਪਰਸੈਂਟ ਟਿਊਮਰ ਇਹਦੇ ਨੋਜ਼ ਦੇ ਥਰੂ ਰਾਹੀਂ ਉਹਨਾਂ ਨੇ ਪੀਸਿਸ ਕਟਿੰਗ ਕਰ ਕਰਕੇ ਉਹਨੂੰ ਬਾਹਰ ਕੱਢਤਾ, ਤਾਂ ਕਿ ਬੱਚੇ ਦਾ ਆਪਰੇਸ਼ਨ ਵੀ ਨਾ ਕਰਨਾ ਪਏ ਬ੍ਰੇਨ ਦਾ, ਕਿਉਂਕਿ ਬ੍ਰੇਨ ਆਪਰੇਸ਼ਨ ਦੇ ਹੋਰ ਵੀ ਕਈ ਸਾਈਡ ਇਫੈਕਟਸ ਹੁੰਦੇ ਨੇ। ਫਿਰ ਸਾਨੂੰ ਟਾਟਾ ਹਸਪੀਟਲ ਰੈਫਰ ਕਰ ਦਿੱਤਾ ਗਿਆ ਇਹਦੇ ਅਗਲੀ ਕੀਮੋਜ਼ ਔਰ ਰੇਡੀਏਸ਼ਨਸ ਲਈ। ਫਿਰ ਅਸੀਂ ਅਗਲੇ ਸੱਤ ਮਹੀਨੇ ਪੰਜ ਦਿਨ ਤੱਕ ਟਾਟਾ ਹਸਪੀਟਲ 'ਚ ਰਹੇ ਮੁੰਬਈ 'ਚ, ਜਿੱਥੇ ਸਾਨੂੰ ਇਵੇਂ ਲੱਗਿਆ ਕਿ ਜਿਵੇਂ ਆਪਣਾ ਕੋਈ ਦੂਜਾ ਪਰਿਵਾਰ ਮਿਲ ਗਿਆ ਹੁੰਦਾ, ਇਹੋ ਜਿਹਾ ਸਪੋਰਟ ਮਿਲਿਆ।
ਮੁੰਬਈ।
ਔਰ ਧਰਤੀ ਤੇ ਅਗਰ ਲੋਕੀ ਕਹਿੰਦੇ ਆ ਕਸ਼ਮੀਰ ਸਵਰਗ ਹੈ, ਤੇ ਅਸੀਂ ਕਹਾਂਗੇ ਨਹੀਂ, ਅਗਰ ਧਰਤੀ ਤੇ ਕੋਈ ਸਵਰਗ ਹੈ ਤਾਂ ਟਾਟਾ ਹਸਪੀਟਲ ਹੈ, ਜਿੱਥੇ ਇਨਸਾਨ ਨੂੰ ਇਨਸਾਨ ਮੰਨਿਆ ਜਾਂਦਾ ਹੈ, ਕੋਈ ਕਰਪਸ਼ਨ ਨਹੀਂ ਹੈ, ਕੋਈ ਕਿਸੇ ਦਾ ਨਾਂ ਲੈ ਕੇ ਪਹਿਲਾਂ ਆਪਣਾ ਇਲਾਜ ਕਰਾ ਲਾ, ਉਹ ਵਾਲਾ ਸਿਸਟਮ ਨਹੀਂ ਹੈ। ਅਕੋਰਡਿੰਗ ਟੂ ਨੀਡ ਉੱਥੇ ਪ੍ਰੈਫਰੈਂਸ ਦੇ ਹਿਸਾਬ ਨਾਲ ਇਲਾਜ ਕੀਤਾ ਜਾਂਦਾ ਹਰ ਬੰਦੇ ਦਾ। ਤੇ ਜਗਨਬੀਰ ਸਿੰਘ ਨੂੰ ਉਹਨੂੰ ਦੇਖਿਆ ਉਹਨਾਂ ਨੇ ਕਿ ਇਹ ਵਾਕਈ ਬੱਚਾ ਐਟ ਪ੍ਰੈਜ਼ੈਂਟ ਬਹੁਤ ਨੀਡ 'ਚ ਹੈ ਔਰ ਇਹਦਾ ਜੋ ਬਰਕਿਟਸ ਹੈ ਲਿੰਫੋਮਾ, ਉਹ ਬਹੁਤ ਤੇਜ਼ੀ ਨਾਲ ਪੂਰੀ ਬਾਡੀ 'ਚ ਫੈਲ ਰਿਹਾ ਹੈ। ਤੇ ਉਹਨਾਂ ਨੇ ਸਤਾਰਾਂ ਅਕਤੂਬਰ ਨੂੰ ਇਹਦੀ ਫਰਸਟ ਕੀਮੋ ਸਟਾਰਟ ਕਰਤੀ। ਤੇ ਇਹਨੂੰ ਮਜ਼ਾਕ ਮਜ਼ਾਕ ਚ ਲੈਂਦੇ ਸੀ ਹਰ ਬੰਦਾ, ਕਿਉਂਕਿ ਉਹ ਮਹਾਰਾਸ਼ਟਰ ਸੀ, ਉੱਥੇ ਸਰਦਾਰ ਬੰਦੇ ਘੱਟ ਹੁੰਦੇ ਸੀ। ਤੇ ਉਹਨਾਂ ਨੇ ਇਹਨੂੰ ਦੇਖਣਾ, ਔਰ ਵਾਕਈ ਇਹ ਬਹੁਤ ਕਿਊਟ ਸੀ ਬਚਪਨ 'ਚ ਤੇ ਹੋਰ ਕਿਊਟ ਸੀ। ਤੇ ਹਰ ਡਾਕਟਰ, ਹਰ ਸਿਸਟਰ ਨੇ ਇਹਦੇ ਨਾਲ ਮਜ਼ਾਕ ਕਰਨਾ, ਮਖੌਲ ਕਰਨਾ, "इतने क्यूट सरदार जी हो, कहाँ से आए हो?" ਤੇ ਹੀ ਯੂਜ਼ਡ ਟੂ ਸੇ, "मैं पंजाब से आया हूँ।" ਤੇ ਉਹ ਗੱਲਾਂ ਕਰਦੇ ਸੀ ਤਾਂ ਕਿ ਇੰਜੈਕਸ਼ਨ ਲਗਾ ਸਕਣ। "पंजाब से महाराष्ट्र क्या करने आए हो?" "मैं Salman Khan से मिलने आया हूँ।" ਕਿਉਂਕਿ ਇਹ ਬਚਪਨ ਤੋਂ Salman Khan ਦਾ ਬਹੁਤ ਵੱਡਾ ਫੈਨ ਸੀ। ਤੇ ਮੈਨੂੰ ਕਹਿੰਦਾ ਵੀ ਸੀ ਕਿ ਮੰਮਾ, ਮੈਨੂੰ ਸਲਮਾਨ ਸਰ ਤੋਂ ਮਿਲਾ ਦਿਓ। ਤੇ ਮੈਂ ਕਹਿੰਦੀ ਸੀ, ਬੇਟਾ, ਆਪਾਂ ਸਲਮਾਨ ਸਰ ਨੂੰ ਕਿਵੇਂ ਮਿਲ ਸਕਦੇ ਹਾਂ? ਉਹ ਤੇ ਬੰਬੇ ਰਹਿੰਦੇ ਆ, ਅਸੀਂ ਬੰਬੇ ਕਿਵੇਂ ਜਾਵਾਂਗੇ? ਤੇ ਕਹਿੰਦੇ ਜ਼ੁਬਾਨ ਤੇ ਸਰਸਵਤੀ ਵਿਰਾਜਦੀ ਹੈ। ਕਹਿੰਦਾ ਸੀ, ਕੁਛ ਹੋ ਜਾਏ, किसी ना किसी बहाने से मैं एक बार तो बॉम्बे जरूर जाऊंगा, सलमान सर से जरूर मिल के आऊंगा। ਮਗਰ ਉਹ ਪਿਆਰ ਔਰ ਚਾਹਤ ਦੀ ਇੰਨੀ ਇੰਤਹਾ ਸੀ ਕਿ ਉਹ ਇਸ ਰੂਪ 'ਚ ਉੱਥੇ ਜਾ ਕੇ ਉਹਨੂੰ ਮਿਲੇਗਾ, ਇਹ ਆਪਾਂ ਕਦੇ ਸੋਚ ਨਹੀਂ ਸਕਦੇ ਸੀ। ਫਿਰ ਸਰ ਨੂੰ ਇਹਦੀ ਵੀਡੀਓ ਬਣਾ ਬਣਾ ਕੇ ਕਿਸੇ ਨੇ ਉੱਥੇ ਭੇਜੀ ਕਿ ਸਰ, ਇੱਕ ਬੱਚਾ ਪੰਜਾਬ ਤੋਂ ਆਇਆ, ਬਹੁਤ ਛੋਟਾ ਕਿਊਟ ਸਰਦਾਰ ਜੀ ਹੈ, he is big fan of yours, ਔਰ ਉਹ ਆਪਣੀ ਕੀਮੋ ਵੀ ਕਰਾਂਦਾ ਤੇ ਇਹੀ ਕਹਿੰਦਾ ਕਿ ਮੈਂ ਇਧਰ Salman Khan ਸਰ ਸੇ ਮਿਲਨੇ ਕੇ ਆਇਆ ਹੂੰ। ਤੇ ਸਰ ਨੇ ਜਦੋਂ ਦੇਖਿਆ ਕਿ ਇੱਕ ਬੱਚਾ ਇੰਨਾ ਪੇਨ ਲੈ ਰਿਹਾ ਹੈ ਔਰ ਸਿਰਫ ਇਸ ਉਮੀਦ 'ਚ ਲੈ ਰਿਹਾ ਕਿ ਅੱਜ ਨਹੀਂ ਤੇ ਕੱਲ ਸਲਮਾਨ ਸਰ ਮੈਨੂੰ ਜ਼ਰੂਰ ਮਿਲਣ ਆਣਗੇ, ਤੇ ਉਹ ਆਪਣੀ ਕਾਈਂਡਨੈਸ ਦਿਖਾਉਂਦੇ ਹੋਏ ਸਰ ਜਗਨਬੀਰ ਨੂੰ ਮਿਲਣ ਲਈ ਆਏ। ਤੇ ਸੱਤ ਕੀ ਸੈਵਨਥ ਆਫ
ਕੀ ਆ ਗਿਆ?
ਕੀ ਆ ਗਿਆ, ਸੈਵਨਥ ਆਫ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਇਹਦੇ ਬੈੱਡ ਦੇ ਕੋਲ ਆ ਕੇ ਬੈਠੇ ਤੇ ਕਹਿੰਦੇ, "ਪਹਿਚਾਨਿਆ ਮੈਂ ਕੌਣ?" ਤੇ ਇਹ ਕਹਿੰਦੇ, "ਨਹੀਂ।" ਕਹਿੰਦੇ ਜੇ ਦਿਖਦਾ ਨਹੀਂ ਸੀ ਨਾ ਸਰ, ਬਿਲਕੁਲ ਬਲਾਈਂਡ ਹੋ ਚੁੱਕਿਆ ਸੀ।
ਉਦੋਂ ਦਿਖਾਈ ਨਹੀਂ ਦੇ ਰਿਹਾ ਸੀ ਇਹਨੂੰ।
ਤੇ ਕਹਿੰਦੇ, "ਪਹਿਚਾਨਿਆ ਕੌਣ?" ਕਹਿੰਦੇ, "ਨਹੀਂ।" ਕਹਿੰਦੇ
ਤੁਹਾਨੂੰ ਇਸ ਲੱਗਿਆ ਕਿ ਸਰਪ੍ਰਾਈਜ਼ ਹੋ ਗਿਆ ਕਿ Salman Khan ਇੱਥੇ ਆ ਗਿਆ? ਹਾਂਜੀ ਹਾਂਜੀ ਜੀ।
ਹਾਂਜੀ ਜੀ।
ਤੁਹਾਨੂੰ ਉਦੋਂ ਲੱਗਿਆ ਕਿ Salman Khan ਇੱਥੇ ਆ ਗਿਆ ਵਾ, ਅ, ਬੜਾ ਅ, ਤੁਹਾਨੂੰ ਸ਼ੌਕ ਲੱਗਾ ਕਿ ਬੱਚੇ ਨੂੰ ਮਿਲਣ ਆ ਗਿਆ, ਬੱਚੇ ਨੇ ਮੰਗ ਕੀਤੀ Salman Khan ਨੂੰ ਮਿਲਣਾ?
ਸਰ, ਸਾਡੇ ਵਾਸਤੇ ਉਹ ਸਮਾਂ ਐਸਾ ਸੀ ਕਿ ਸਾਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਸੀਂ ਖੁਸ਼ ਹੋਈਏ ਕਿ ਪਰੇਸ਼ਾਨ ਹੋਈਏ, ਕਿਉਂਕਿ ਉਹਦੀ ਆਲਰੇਡੀ ਕੀਮੋ ਚੱਲ ਰਹੀ ਸੀ ਔਰ ਸਰ ਸਡਨ ਉਸ ਟਾਈਮ ਤੇ ਉੱਥੇ ਉਹਦੇ ਕੋਲ ਆਏ ਕਿ ਮੈਂ ਉਹਨੂੰ ਸਮਝਾ ਵੀ ਨਹੀਂ ਪਾਈ। ਉਹਨਾਂ ਨੇ ਕਿਹਾ ਸੀ ਉਹਦੇ ਵਾਸਤੇ ਐਕਸਾਈਟਮੈਂਟ ਹੀ ਰੱਖਿਓ, ਕਿਉਂਕਿ ਹੋਰ ਵੀ ਬੱਚਿਆਂ ਦੀ ਕੀਮੋ ਚੱਲ ਰਹੀ ਤੇ ਬਾਕੀ ਬੱਚੇ ਡਿਸਟਰਬ ਨਾ ਹੋਣ। ਤੇ ਬੜੇ ਹੀ ਸਾਧਾਰਨ ਰੂਪ ਚ ਸਰ ਕਦੋਂ ਇਹਦੇ ਬੈੱਡ ਦੇ ਬਗਲ ਤੇ ਆ ਕੇ ਖੜੇ ਹੋ ਗਏ, ਕਹਿੰਦੇ, "ਪਹਿਚਾਨਾ ਮੈਂ ਕੌਣ?"
ਇਹ ਕਹਿੰਦੇ ਨਹੀਂ। ਕਹਿੰਦੇ जिससे मिलने के लिए सरदार जी ऐसे तो हल्ला करते हो कि मैं ਬੰਬੇ किससे मिलने आया हूँ। ਤੇ ਇਹ ਬੜਾ ਖੁਸ਼ ਹੋ ਗਿਆ, ਸਲਮਾਨ ਸਰ ਹੋ ਆਪ, ਸਲਮਾਨ ਸਰ, ਕਿਉਂਕਿ ਇਹ ਦੇਖ ਨਹੀਂ ਸਕਦਾ ਸੀ ਉਸ ਵੇਲੇ ਬਿਲਕੁਲ ਵੀ, ਜ਼ੀਰੋ ਵਿਜ਼ਨ ਸੀ ਇਹਦੀ। ਤੇ ਸਰ ਕਹਿੰਦੇ ਹਾਂ। ਕਹਿੰਦੇ ਵਿਸ਼ਵਾਸ ਕੈਸੇ ਕਰੋ? ਸਰ ਕਹਿੰਦੇ ਜੋ ਬੋਲੋ ਕਰਕੇ ਦਿਖਾਊਂਗਾ। ਤੇ ਇਹਨੇ ਸਰ ਦੇ ਡੋਲੇ ਓਲੇ ਛੂਏ। ਫਿਰ ਸਰ ਕਹਿੰਦੇ ਮੈਂ
ਅਸੀਂ ਜਗਨਵੀਰ ਤੋਂ ਹੀ ਪੁੱਛਦੇ ਹਾਂ। ਜਗਨਵੀਰ, ਅ, ਬਹੁਤ ਵੱਡੀ ਜੰਗ ਜਿੱਤੀ ਆ, ਅ, ਬੱਚਿਆਂ ਲਈ ਬਹੁਤ ਮੁਸ਼ਕਲ ਹੁੰਦਾ ਵਾ, ਪੇਨ ਹੁੰਦੀ ਹੈਗੀ ਆ, ਤਾਂ ਮਿਲਣ Salman Khan ਨੂੰ ਜਾਣਾ ਸੀਗਾ, ਤਾਂ ਫਿਰ ਕਿਸ ਤਰ੍ਹਾਂ, ਪਹਿਲਾਂ ਤਾਂ ਇਹ ਦੱਸੋ ਜੰਗ ਕਿਸ ਤਰ੍ਹਾਂ ਜਿੱਤੀ, ਕਿਸ ਤਰ੍ਹਾਂ ਤਕਲੀਫ ਸਹੀ ਪੂਰੀ?
पहले मैं यहाँ से सीधा रात को फ्लाइट लिया, मम्मा ने यहाँ से फ्लाइट ली।
दर्द कितना था?
दर्द बहुत उस टाइम ज़्यादा नहीं था, ठीक ठीक होता था। जैसा जहाँ पे यहाँ पहले मैं इंजेक्शन से बहुत डरता था, लेकिन मैं उस टाइम सलमान सर के पास मिलने गया था तो मैंने मेरा ध्यान कहीं और पे था, तो इसलिए उस टाइम ज़्यादा कर मैं रोता नहीं था। तो सलमान सर जैसे ही आए मैं एकदम सरप्राइज हो गया था कि सर मेरे यहाँ पे कैसे आ गए।
तो जैसे आपको मम्मा ने बताया कि नहीं दिखाई दे रहा था, तो कैसे पहचाना Salman Khan को? लगता था कि वो Salman Khan ही है?
पहले तो मुझे नहीं लगा कि सलमान सर है, पहले मुझे लगा क्योंकि वहाँ पे एक अंकल थे वार्ड में जो उनसे कहते थे कि मैंने ये जो उनसे लोगों के देवा भैया थे, वो कहते थे देख ये भी Salman Khan जैसे हैं। मैंने कहा मैं मैंने कहा ये नहीं है सलमान सर, उनकी आवाज़ अलग होती है, उन, उन्होंने ब्रेसलेट पहना होता है। फिर सलमान सर आए, मैंने उनकी ब्रेसलेट और बाइसेप्स टच किए, देखे। फिर उन्होंने उन्होंने देख के कहा, मैंने देख के कहा कि मैंने सर आप अपने बाइसेप्स लेके भी आए हो कि घर पे छोड़ आए हो? उन्होंने कहा नहीं मैं लेके आया हूँ। फिर सर के जब मैं घर गया था फर्स्ट दिसंबर two thousand twenty three, हाँ जी, अभी थोड़े टाइम पहले गया था मैं उनके घर, उन्होंने बुलाया था मुझे अपने घर अ, शाम को चार बजे।
जब ठीक हो गए थे आप?
उनके घर पे उन- जैसे ही गया उन्होंने मुझे टी शर्ट दी, एक तो ये वाली बीइंग ह्यूमन की, और पैंट्स दी दो, और एक और टी शर्ट दी। दिखाना वीर जी।
हाँ, ये ऑटोग्राफ भी दिया आपको, है ना? ये दिखा,
हाँ जी, ऑटोग्राफ भी दिया। एक और टी शर्ट आपको दिखाता हूँ मैं।
ਪੈਂਟ ਦੀ। ਹਾਂ।
ये सब Salman Khan ने आपको दिया है।
हाँ जी।
तो क्या बोले Salman Khan आपको देखकर?
Salman Khan सर मेरे को देख के बोले सरदार जी बहुत समय लगा दिया आने में।
तो देख के फिर कैसा लगा उनको कि आप ठीक हो के आ गए, इतनी बड़ी जंग जीती आपने? अच्छा, फैन कैसे बने आप Salman Khan को? आपको कैसे पसंद है Salman Khan?
मुझे सलमान सर की एक पिक्चर बहुत पसंद आई थी, टाइगर जिंदा वन एंड टू। जो सी उन्होंने टाइगर जिंदा वन में जो सा वुल्फ को हराया था, वो सीन मुझे मेन पसंद आया।
इसलिए पसंद है Salman Khan आपको?
हाँ जी, और बजरंगी भाईजान भी उनकी बहुत अच्छी थी। अंतिम में उनका एकदम पूरा लुक ही चेंज हो गया था।
हम्म।
तो ये जंग आपने कैसे जीती, अब इसके बारे में बात करते हैं। तकलीफ कितनी होती थी जब आपको कोई इंजेक्शन लगता था, जब आपका कुछ भी ऑपरेट होता था, कैसी तकलीफ पूरी होती थी?
होती बहुत ज़्यादा थी, लेकिन सलमान सर की तरफ मेरा ध्यान रहता था, इसलिए टेन में से फाइव परसेंट कम हो जाती थी। फाइव परसेंट अंदर से तो, तो भी दर्द ही होता था। तो उस टाइम मम्मा मुझे कहते थे कि ऐसा लगता नहीं है, वो क्या कहते हैं उसको, आई बी।
ਆਈ ਵੀ।
मम्मा कहते थे ये देखिए एरोप्लेन वाला है, ये हेलीकॉप्टर वाला है। तो उस टाइम मैं उसको लेता था।
अच्छा, बाकी बच्चों को भी आप हौसला बढ़ाते थे? साथ वाले बच्चे जो होते थे, जो दवाई नहीं लेते थे, जिनको दर्द होता था, आप उनकी भी हौसला अफजाई करते थे, तो वो कैसे करते थे आप सारा?
वो मैं चेयर पे चेयर पे या फिर जहाँ पे भी कीमो हो रहा होता था मेरा, उस पे मैं डांस करके, एक सॉन्ग है जुड़वा टू का, टन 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 टारा, उस पे मैं डांस करता था उस टाइम। और वो मैं और मम्मा पूछते थे तू क्यों कर रहा है डांस? मैं कहता था कि वो आगे वाले बच्चा रो रहा है तो उसको एंटरटेन करने के लिए डांस कर रहा हूँ।
अच्छा, तो फिर वो बच्चे चुप हो जाते थे?
हम्म। हाँ जी, वो उनका ध्यान मेरी तरफ होता था और वहाँ पे उनको नर्स मैम इंजेक्शन लगा के चले भी जाते थे।
ਬੜੀ ਵੱਡੀ ਜੰਗ ਜਿੱਤੀ ਹੈ ਜੀ ਬੱਚੇ ਨੇ। ਜਦੋਂ ਇਹ ਬਿਮਾਰੀ ਦਾ ਪਤਾ ਲੱਗਾ ਤਾਂ ਘਰ ਦੇ ਵਿੱਚ ਉਸ ਵਕਤ ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ ਪੂਰਾ ਫਿਰ?
ਸਰ, ਮੰਨੋ ਤੇ ਘਰ ਉਸ ਵੇਲੇ ਪਹਾੜ ਟੁੱਟ ਪਿਆ, ਮਗਰ ਉਹੀ ਸਮਾਂ ਸੀ ਜਦੋਂ ਇਹ ਪ੍ਰੂਵ ਹੋ ਗਿਆ ਕਿ ਫੈਮਿਲੀ, ਕਹਿੰਦੇ ਕੁਝ ਹੁੰਦਾ ਹੈਗਾ ਫੈਮਿਲੀ, ਤੇ ਮੈਂ ਕਹਿੰਦੀ ਕਿ ਫੈਮਿਲੀ ਹੈ ਤੇ ਸਭ ਕੁਝ ਹੈ। ਤੇ ਉਹ ਫੈਮਿਲੀ ਨੇ ਇਕਜੁੱਟ ਹੋ ਕੇ ਵੱਡੇ ਤੋਂ ਵੱਡੇ ਤੂਫਾਨ ਨੂੰ ਵੀ ਜਿਵੇਂ ਆਪਾਂ ਸਹਾਰ ਲੈਂਦੇ ਆ, ਉਹ ਸਮਾਂ ਉਸ ਵਾਲਾ ਸੀ ਕਿ ਸਾਰੀ ਫੈਮਿਲੀ ਨੇ ਆਪਣਾ ਪ੍ਰੂਫ ਕਰਤਾ ਕਿ that we are one, ਔਰ ਇਹ ਜੰਗ ਅਸੀਂ ਫਿਰ ਉਸ ਬੇਸ ਦੇ ਉੱਤੇ ਜਿੱਤੀ ਹੈਗੀ ਹੈ।
ਵਿਸ਼ਵਾਸ ਸੀਗਾ ਪੂਰਾ ਬੇਟਾ ਠੀਕ ਹੋ ਜਾਏਗਾ, ਜਲਦੀ ਠੀਕ ਹੋ ਜਾਏਗਾ, ਇੰਨੀ ਜਲਦੀ ਰਿਕਵਰ ਕਰ ਲੇਗਾ, ਕਿਉਂਕਿ ਛੋਟਾ ਬੱਚਾ ਵਾ, ਅ, ਦਰਦ ਬਹੁਤ ਹੁੰਦਾ?
ਸਭ ਸਭ ਤੋਂ ਜ਼ਿਆਦਾ ਵਿਸ਼ਵਾਸ ਗੁਰੂ ਰਾਮਦਾਸ ਜੀ ਤੇ ਸੀ। ਔਰ ਕਹਿੰਦੇ ਜਦੋਂ ਵਿਸ਼ਵਾਸ ਰੱਖਦੇ ਨਾ, ਜਾਂ ਵਿਸ਼ਵਾਸ ਹੁੰਦਾ ਜਾਂ ਕਿੰਤੂ ਪਰੰਤੂ ਹੁੰਦਾ ਹੈ। ਤੇ ਅਸੀਂ ਬਸ ਇਹੀ ਚੀਜ਼ ਸੋਚੀ ਸੀ ਕਿ ਜਿੰਨੇ ਸਵਾਸ ਲਿਖਾ ਕੇ ਆਏ ਆ, ਜਾਣਾ ਕਿਸੇ ਨੇ ਹੁੰਦਾ। ਭਾਈ ਸਾਹਿਬ, ਅਚਾਨਕ ਐਕਸੀਡੈਂਟ ਹੁੰਦਾ, ਬੰਦਾ ਨਿਕਲ ਜਾਂਦਾ, ਪੂਰੀ ਦੀ ਫੁਮ- ਪੂਰੀ ਫੈਮਿਲੀ ਤਬਾਹ ਹੋ ਜਾਂਦੀ ਹੈ। ਤੇ ਅਸੀਂ ਰੋਜ਼ ਸ਼ੁਕਰਾਨਾ ਕਿ ਸੋਚਦੇ ਸੀ, ਪਰਮਾਤਮਾ ਇਸ ਲਾਇਕ ਬਣਾਇਆ ਕਿ ਬਿਮਾਰੀ ਪਤਾ ਲੱਗੀ, ਡਾਇਗਨੋਜ਼ ਹੋਈ, ਉਸ ਬਿਮਾਰੀ ਦਾ ਇਲਾਜ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇੰਨਾ ਸਕਸ਼ਮ ਬਣਾਇਆ ਕਿ ਅਸੀਂ ਉਹ ਬਿ- ਬਿਮਾਰੀ ਦਾ ਇਲਾਜ ਕਰਾ ਸਕਦੇ ਹਾਂ। ਤੁਸੀਂ ਟਾਟਾ ਦੇ ਬਾਹਰ ਜਾਓ, ਤੁਹਾਨੂੰ ਦੁਨੀਆ ਦੇਖੇਗੀ ਜੋ ਸੜਕਾਂ ਤੇ ਲੇਟੀ ਹੁੰਦੀ ਹੈ ਆਪਣੀ ਕੀਮੋ ਕਰਾ ਕੇ। ਮਗਰ ਪਰਮਾਤਮਾ ਸਦਾ ਅੰਗ ਸੰਗ ਸੀ। ਤੇ ਉਹ ਕਹਿੰਦੇ ਨਾ, ਅ, पहाड़ का राई का पहाड़ बना देना या बड़े से पहाड़ का राई बना देना, ਜਗਨਵੀਰ ਕੀ ਬਾਰੀ ਵਹੀ ਹੁਆ ਹੈ ਕਿ ਉਹਦੇ ਕਰਮਾਂ ਸੀ, ਉਹਨੇ ਭੋਗਣੇ ਸੀ, ਮਗਰ ਉਹਨਾਂ ਨੇ ਆਪ ਹੱਥ ਰੱਖ ਕੇ ਪਰਮਾਤਮਾ ਨੇ ਉਹਦੇ ਚੋਂ ਕੱਢਤਾ ਤੇ ਤੱਤੀ ਵਾ ਨਹੀਂ ਲੱਗਣ ਦਿੱਤੀ।
ਦਰਦ ਹੁੰਦੀ ਸੀ ਜਦੋਂ ਬੇਟਾ ਕੋਲ ਹੁੰਦਾ ਸੀ, ਜਦੋਂ ਉਹਦੇ ਟ੍ਰੀਟਮੈਂਟ ਚੱਲਦਾ ਸੀ, ਉਸ ਵਕਤ ਮਨ ਦੇ ਵਿੱਚ ਮਾਂ ਦਾ ਤਾਂ ਬਹੁਤ ਜ਼ਿਆਦਾ ਹੁੰਦਾ ਕਿ ਦਰਦ ਹੋ ਰਿਹਾ ਹੈ ਨਾ, ਤਾਂ ਫਿਰ ਕਿਸ ਤਰ੍ਹਾਂ ਤੁਸੀਂ ਸਹਿਨ ਕੀਤਾ ਪੂਰਾ ਪਰ?
ਬਹੁਤ ਜ਼ਿਆਦਾ ਬੋਲਡ
ਸਰ, ਸੱਚਾਈ ਇਹ ਹੈ ਕਿ ਕੋਈ ਮੰਨੇ ਨਾ ਮੰਨੇ, ਮੈਨੂੰ ਕਈ ਲੋਕ ਕਹਿੰਦੇ ਸੀ, ਮਾਂ ਹੈ ਕਿ ਕੀ ਹੈ, ਤੇਰੇ ਅੱਖਾਂ 'ਚ ਹੰਝੂ ਨਹੀਂ ਆਉਂਦੇ। ਮਗਰ ਮੇਰੇ ਖਿਆਲ ਤੋਂ ਉਹ ਸੱਤ ਮਹੀਨੇ ਐਸੇ ਸੀ ਕਿ ਮੇਰੀ ਔਰ ਮੇਰੇ ਹਸਬੰਡ ਦੀ ਅੱਖਾਂ 'ਚ ਇੱਕ ਦਿਨ ਆਂਸੂ ਨਹੀਂ ਆਇਆ, ਕਿਉਂਕਿ ਅਸੀਂ ਦੋਨਾਂ ਨੇ ਇੱਕੋ ਚੀਜ਼ ਦ੍ਰਿੜ ਕੀਤੀ ਸੀ। ਸ਼ਾਹਰੁਖ ਖਾਨ ਦਾ ਗਾਣਾ, "ਜੋ ਹੈ ਸਮਾਂ ਜੀ ਭਰ ਜੀਓ, ਨਾ ਜਾਣੇ ਕੱਲ ਹੋ ਨਾ ਹੋ।" ਤੇ ਸੋਚਦੇ ਸੀ ਕਿ ਅਖੀਰਲੀਆਂ ਯਾਦਾਂ, ਕੀ ਪਤਾ ਅੱਜ ਰਾਤੀ ਸੋ ਰਹੇ, ਕੱਲ ਨਾਲ ਹੋਵੇ ਨਾ ਹੋਵੇ। ਤੇ ਅਸੀਂ ਹਰ ਦਿਨ ਹਰ ਰਾਤ ਖੁਸ਼ ਹੋ ਕੇ ਗੁਜ਼ਾਰਦੇ ਸੀ, ਕਿਉਂਕਿ ਨਾ ਫੈਮਿਲੀ, ਪੇਰੈਂਟਸ, ਇਹ ਸਭ ਚੀਜ਼ਾਂ ਬਹੁਤ ਬੜਾ ਇੰਪੈਕਟ ਪੈਂਦਾ ਬੱਚੇ ਦੇ ਉੱਤੇ। ਤੇ ਸਾਨੂੰ ਨਾ ਬਲਕਿ ਬਾਕੀ ਜੋ ਪੇਰੈਂਟਸ ਹੁੰਦੇ ਸੀ ਜਾਂ ਡਾਕਟਰਸ ਹੁੰਦੇ ਸੀ, ਉਹ ਸਾਡੀ ਮਿਸਾਲ ਦਿੰਦੇ ਸੀ ਕਿ आपने कभी जग्गू के मम्मी पापा को रोते हुए देखा है? आपने कभी जग्गू या मम्मी को पापा को परेशान देखा है? कि जब देखो दोनों हंसते ही रहते हैं बच्चे के साथ। ਕਿਉਂਕਿ ਜਦੋਂ ਅਸੀਂ ਹੱਸਦੇ ਰਵਾਂਗੇ, ਉਹ ਲੱਗੇਗਾ ਇਹ ਮਾਮੂਲੀ ਚੀਜ਼ ਹੈ। ਇਹਨਾਂ ਬੱਚੇ ਨੂੰ ਤਾਂ ਪਤਾ ਕਿ ਸਰਦੀ ਖਾਂਸੀ, cancer, they don't know difference between cancer and ਸਰਦੀ ਖਾਂਸੀ। ਇਹ ਅਸੀਂ ਆ ਜੋ ਉਸੇ ਚੀਜ਼ ਨੂੰ ਵੱਡਾ ਬਣਾ ਦਿੰਦੇ ਆ ਤੇ ਉਸੇ ਚੀਜ਼ ਨੂੰ ਛੋਟਾ ਬਣਾ ਦਿੰਦੇ ਆ। ਤੇ ਅਸੀਂ ਕਦੇ ਉਸ ਬਿਮਾਰੀ ਨੂੰ ਆਪਣੇ ਉੱਤੇ, ਆਪਣੇ ਦਿਲ, ਦਿਮਾਗ ਔਰ ਬੱਚੇ ਤੇ ਕਦੇ ਹਾਵੀ ਹੋਣ ਹੀ ਨਹੀਂ ਦਿੱਤਾ ਕਿ ਸਾਨੂੰ ਇੰਨੀ ਵੱਡੀ ਪ੍ਰੋਬਲਮ ਹੈ।
ਪੂਰਾ ਪਰਿਵਾਰ ਦੀ ਫਿਰ ਸਪੋਰਟ ਕਿਸ ਤਰ੍ਹਾਂ ਰਹੀ? ਅੱਜ ਪੂਰਾ ਪਰਿਵਾਰ ਨਾਲ ਦਿਖ ਰਿਹਾ ਵਾ, ਕਿਸ ਤਰ੍ਹਾਂ ਸਪੋਰਟ ਰਹੀ? ਬਜ਼ੁਰਗ ਨਾਲ ਨੇ ਸਾਡੇ।
ਸਰ, ਵੱਡਿਆਂ ਦੀ ਬੜੀਆਂ ਅਸੀਸਾਂ ਤੇ ਪਿਆਰ ਆਸ਼ੀਰਵਾਦ ਹੁੰਦਾ ਹੈਗਾ। ਤੇ ਮੇਰੇ ਮਦਰ ਇਨ ਲਾਅ, ਬਲਕਿ ਮੈਂ ਕਹਾਂਗੀ ਸਾਡੇ ਪਰਿਵਾਰ ਦੀ ਲੋਕਾਂ ਤੇ ਕਮਜ਼ੋਰ ਕੜੀ ਕੌਣ, ਤੇ ਸਾਡੇ ਪਰਿਵਾਰ ਦੀ ਸੱਚੀ ਮੰਨੋ ਤੇ ਸਭ ਤੋਂ ਜ਼ਿਆਦਾ ਅਗਰ ਦਿਲੋਂ ਜੋ ਨਾਜ਼ੁਕ ਕੜੀ ਹੈ ਤਾਂ ਸਾਡੇ ਦਾਦੀ ਮਾਂ, ਸੱਸ, ਮੇਰੀ ਮਦਰ ਇਨ ਲਾਅ ਹੈ। ਮਗਰ ਸਾਰੇ ਪਰਿਵਾਰ ਨੇ ਇਕਜੁੱਟ ਹੋ ਕੇ ਉਹ ਬਹੁਤ ਕੰਟੀਨਿਊਸ ਪਾਠ ਹੁੰਦੇ ਸੀ। ਮੇਰੇ ਤਿੰਨ ਤਿੰਨ ਮਾਮੀਆਂ ਜੀ ਆਉਣੀਆਂ ਨੇ, ਹੋਰ ਵੀ ਸਾਰੇ ਹੈ, ਅਰਦਾਸਾਂ, ਤੇ ਸਾਰੇ ਨੇ ਇਕੱਠੇ ਹੋ ਕੇ ਉੱਥੇ ਰਹਿਣਾ ਬਕਾਇਦਾ। ਮੇਰੇ ਘਰ ਕਦੇ ਖਾਲੀ ਹੋਇਆ ਹੀ ਨਹੀਂ। ਕਦੇ ਰਾਤੀ ਇੱਕ ਮਾਮੀ ਜੀ ਹੋਣੀ ਆ ਕੇ ਰਹਿ ਰਹੇ ਨੇ, ਕਦੇ ਦੂਜੇ ਆ ਕੇ ਰਹਿ ਰਹੇ ਨੇ, ਕਦੇ ਤੀਜੇ ਆ ਕੇ ਰਹਿ ਰਹੇ ਨੇ। ਤੇ ਹਾਂ, ਖਾਣੇ ਸਾਡੇ ਬਣੇ ਬਣਾਏ ਆਣੇ। ਬਸ ਉਹ ਟਾਈਮ ਐਵੇਂ ਹੱਸਦੇ ਖੇਡਦੇ ਜਿਵੇਂ ਕਹਿੰਦੇ ਆ, ਉਹ ਟਾਈਮ ਨੇ ਸਾਡੇ ਪਰਿਵਾਰ ਨੂੰ ਹੋਰ ਮਜ਼ਬੂਤ ਬਣਾਤਾ, ਹੋਰ ਇਕਜੁੱਟ ਬਣਾਤਾ ਮੁਸ਼ਕਿਲ ਦਾ।
ਜੱਗੂ ਹੁਣ ਹੱਸਦਾ ਖੇਡਦਾ ਤੁਹਾਡੇ ਵਿੱਚ ਆ, ਕਿਸ ਤਰ੍ਹਾਂ ਫਿਰ ਹੁਣ ਕਿੱਦਾਂ ਫੀਲ ਹੋ ਰਿਹਾ?
ਹੁਣ ਤਾਂ ਵੀ ਅਜੇ ਵੀ ਉਹ ਸੀਨ ਨਹੀਂ ਭੁੱਲਦੇ ਮੈਨੂੰ ਤਾਂ ਉਹ ਅਜੇ ਵੀ, ਪਰ ਇਹ ਆ ਭਰਾਵਾਂ ਵਿੱਚ ਬਹੁਤ ਜ਼ਿਆਦਾ।
ਬਹੁਤ ਵੱਡੀ ਟੈਨਸ਼ਨ ਹੁੰਦੀ ਨਹੀਂ ਸੀ ਜਦੋਂ?
ਮੈਂ ਕਹਿੰਦੀ ਹਾਂ ਗੁਰਦੁਆਰੇ ਜਾ ਕੇ ਰੋਂਦੀ ਹੁੰਦੀ ਸੀ ਕਿ ਬਾਬਾ ਜੀ ਹੁਣ ਤਾਂ ਠੀਕ ਕਰ ਦਿਓ ਉਹਨੂੰ। ਤੇ ਮੈਨੂੰ ਤਾਂ ਪੇਕਿਆਂ ਦਾ ਸਹਾਰਾ ਬਹੁਤ ਜ਼ਿਆਦਾ ਸੀ, ਭਰਜਾਈਆਂ ਨੇ ਮੈਨੂੰ ਰੋਟੀ ਮੈਂ ਸੱਤ ਮਹੀਨੇ ਬਿਲਕੁਲ ਆਪਣੇ ਘਰ ਨਹੀਂ ਵੀ ਬਿਲਕੁਲ ਕੁਛ ਬਣਾਈ ਕਦੀ।
ਇਹ ਖੁਸ਼ੀ ਦੇ ਹੰਝੂ ਆ ਰਹੇ ਆ।
ਆਹ ਹੋਰ ਤਾਂ ਖੁਸ਼ੀ ਤੇ ਕਦੀ ਕਿਸੇ ਵੱਲੋਂ ਆ ਜਾਣੀ, ਕਦੀ ਕਿਸੇ ਵੱਲੋਂ ਆ ਜਾਣੀ। ਤੇ ਵਾਹਿਗੁਰੂ ਵਾਹਿਗੁਰੂ ਸ਼ੁਕਰਗੁਜ਼ਾਰ ਹੈ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼।
ਕੀ ਕਹਿਣਾ ਚਾਹੋਗੇ ਹੁਣ ਅਹ, ਬੇਟਾ?
ਤੰਦਰੁਸਤੀ ਹੈ ਤੇ ਸਭ ਕੁਝ ਹੈ, ਸਰੀਰ ਠੀਕ ਹੈ ਤੇ ਸਭ ਕੁਝ ਹੈ। ਪੈਸਾ ਪਿੱਛੋਂ ਹੈ, ਪਹਿਲੇ ਜਾਨ ਹੈ ਬਸ।
ਤਾਂ ਬਿਲਕੁਲ ਇਹ ਪਰਿਵਾਰ ਇਸ ਵਕਤ ਖੁਸ਼ੀ ਦੇ ਨਾਲ ਹੰਝੂ ਆ ਰਹੇ ਨੇ। ਕੀ ਅਪੀਲ ਕਰਨੀ ਚਾਹੋਗੇ, ਕੀ ਮੈਸੇਜ ਹੈ ਜੀ ਹੁਣ ਲਾਸਟ ਜਾਂਦੇ ਜਾਂਦੇ? ਪਹਿਲਾਂ ਬੇਟੇ ਤੋਂ। ਬੇਟਾ, ਕੀ ਕਹਿਣਾ ਚਾਹੋਗੇ ਤੁਸੀਂ? ਛੋਟੇ ਉਮਰ ਦੇ ਵਿੱਚ ਐਡੀ ਵੱਡੀ ਜੰਗ ਜਿੱਤ ਲਈ, ਜਿਹੜੇ ਬੱਚੇ ਪੀੜਤ ਨੇ ਅੱਜ ਵੀ, ਉਹਨਾਂ ਵਾਸਤੇ ਕੀ ਸੰਦੇਸ਼ ਹੈ?
मैं कहना चाहता कि मैंने मैं जब लड़ सकता हूँ तो आप क्यों नहीं? इसलिए अब अब ये अब ऐसा ही मैं ये कहना चाहता हूँ, ये मत खुदा ये मत कहो खुदा से मेरी मुश्किलें बड़ी है, ये कह दो खुदा से, ये कह दो सबसे मेरा खुदा बड़ा है।
ਕੀ ਬਾਤ ਹੈ। ਸੋ ਇੱਕ ਮੈਸੇਜ ਬੱਚੇ ਵੱਲੋਂ ਦਿੱਤਾ ਗਿਆ ਵਾ। ਸੋ ਤੁਸੀਂ ਵੀ ਇਸ ਜੰਗ ਦੇ ਵਿੱਚ ਹਾਰ ਨਾ ਮੰਨੋ, ਜੰਗ ਜਿਹੜੀ ਆ ਜ਼ਰੂਰ ਜਿੱਤੀ ਜਾ ਸਕਦੀ ਆ, ਪਰ ਤੁਹਾਡੇ 'ਚ ਹੌਸਲਾ ਜ਼ਰੂਰ ਹੋਣਾ ਚਾਹੀਦਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.